ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ, ਜੋ ਕਿ ਆਪਾਂ ਪਹਿਲਾਂ ਵੀ ਇਸ ਤੇ ਵੀਡੀਓ ਪਾ ਚੁੱਕੇ ਆ ਸਰੋਂ ਦੀ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਦੋਸਤੋ, ਆ ਸਰੋਂ ਨੇ ਹੁਣ ਫਲ ਚੱਕ ਲਿਆ ਪੂਰਾ ਸਾਰੇ ਤਕਰੀਬਨ। ਇਹ ਉਹੀ ਸਰੋਂ ਆ ਜਿਹਦੀ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨੂੰ। 500 ਗ੍ਰਾਮ ਕਿੱਲੇ ਦਾ ਬੀਜ ਪਾਇਆ ਸੀ ਇਹਦਾ, ਸੁਪਰ ਸੀਡਰ ਨਾਲ ਮਲਚਿੰਗ ਕਰਕੇ ਬੀਜੀ ਸੀਗੀ ਇਹ। ਬਹੁਤ ਸੋਹਣੀ ਸਰੋਂ ਹੈਗੀ ਇਹ। ਇਹਨੂੰ ਹਜੇ ਤੱਕ ਕੋਈ ਸਪਰੇਅ ਨਹੀਂ ਕੀਤੀ ਗਈ, ਬਸ ਕੱਲੀ ਖਾਦ ਪਾਈ ਆ। ਉਹੀ ਸਰੋਂ ਆ ਇਹ। ਤੇ ਜੇਕਰ ਆਪਾਂ ਮਲਚਿੰਗ ਦੀ ਗੱਲ ਕਰੀਏ ਤਾਂ ਆਹ ਦੇਖੋ, ਪਰਾਲੀ ਤਕਰੀਬਨ ਤਕਰੀਬਨ ਖਤਮ ਹੋ ਚੁੱਕੀ ਹੈ ਸਾਰੀ, ਸਾਰੀ ਥੱਲੇ ਖੱਪ ਗਈ ਆ। ਇਹਨੂੰ ਸਿਰਫ ਇੱਕ ਪਾਣੀ ਲਾਇਆ ਹਾਲੇ ਤੱਕ। ਇੱਕ ਪਾਣੀ ਲਾਉਣ ਨਾਲ ਤਕਰੀਬਨ ਪਰਾਲੀ ਗਲ ਚੁੱਕੀ ਹੈ ਸਾਰੀ। ਆ ਥੋੜੀ ਬਹੁਤੀ ਰਹਿ ਗਈ ਹੈ ਉੱਪਰ। ਜਦੋਂ ਇਹਨੂੰ ਦੂਸਰਾ ਪਾਣੀ ਲੱਗਿਆ ਤਾਂ ਇਹ ਸਾਰੀ ਗਲ ਜੂਗੀ, ਖਾਦ ਦਾ ਕੰਮ ਕਰੂਗੀ ਇਹ। ਤੇ ਕੀ ਇਹਦਾ ਝਾੜ ਨਿਕਲਦਾ। ਸੋ ਸਾਰੀ ਵੀਡੀਓ ਤੁਹਾਡੇ ਤੱਕ ਐਂਡ ਤੱਕ ਸ਼ੇਅਰ ਕਰਾਂਗੇ। ਜਦੋਂ ਵੀ ਇਹ ਤੇ ਸਪਰੇਅ ਕੀਤੀ ਕੋਈ, ਉਹ ਵੀ ਸਾਰੀ ਇਸ ਤੁਹਾਨੂੰ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।